NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਕੋਹਾੜਾ ਚੌਂਕ ਨੇੜੇ ਨਵੇਂ ਬਣੇ ਸ਼੍ਰੀ ਖਾਟੂ ਸ਼ਿਆਮ ਮੰਦਿਰ ਵਿਖੇ ਟਰੱਸਟੀ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, LR Mittal ਅਤੇ ਅਨਿਲ ਮਿੱਤਲ ਦੀ ਪ੍ਰਧਾਨਗੀ ਹੇਠ ਹਫ਼ਤਾਵਾਰੀ ਸ਼੍ਰੀ ਸ਼ਿਆਮ ਸੰਕੀਰਤਨ ਦਾ ਆਯੋਜਨ ਕੀਤਾ ਗਿਆ। ਸੰਕੀਰਤਨ ਦੌਰਾਨ ਪ੍ਰਦੀਪ ਸ਼ਰਮਾ ਫਤਿਹਾਬਾਦ ਵੱਲੋਂ ਸ਼ਿਆਮ ਬਾਬਾ ਜੀ ਦਾ ਗੁਣਗਾਨ ਕੀਤਾ ਗਿਆ। ਆਚਾਰੀਆ ਦੀਪਕ ਪਾਂਡੇ, ਪੰਡਿਤ ਸੰਦੀਪ ਕੁਮਾਰ ਮਿਸ਼ਰਾ, ਪੰਡਿਤ ਰਾਜ ਤਿਵਾੜੀ ਅਤੇ ਪੰਡਿਤ ਕੇਸ਼ਵ ਉਪਾਧਿਆਏ ਨੇ ਮੰਤਰ ਉਚਾਰੇ ਅਤੇ ਸ਼ਿਆਮ ਬਾਬਾ ਜੀ ਦਾ ਗੁਣਗਾਨ ਕੀਤਾ। ਸੰਕੀਰਤਨ ਦਾ ਉਦਘਾਟਨ ਟਰਸਟ ਦੇ ਸਾਰੇ ਮੈਂਬਰਾਂ ਨੇ ਸ਼ਿਆਮ ਬਾਬਾ ਜੀ ਦੀ ਪੂਜਾ ਕਰਦੇ ਹੋਏ ਕੀਤਾ। ਸੰਕੀਰਤਨ ਦੌਰਾਨ ਸ਼੍ਰੀਮਤੀ ਰਜਿੰਦਰ ਕੌਰ ਪਰਿਵਾਰ ਨੇ ਬਾਬਾ ਜੀ ਦੀ ਅਲੌਕਿਕ ਸਜਾਵਟ ਕੀਤੀ। ਪ੍ਰਦੀਪ ਸ਼ਰਮਾ ਦੁਆਰਾ ਗਾਏ ਗਏ ਭਜਨਾਂ ਤੇ ਸ਼ਰਧਾਲੂ ਖੁਸ਼ੀ ਵਿੱਚ ਨੱਚਣ ਲੱਗ ਪਏ ਅਤੇ ਸਾਰਾ ਮਾਹੌਲ ਖਾਟੂ ਵਰਗਾ ਲੱਗਣ ਲੱਗਾ। ਸੰਕੀਰਤਨ ਤੋਂ ਬਾਅਦ ਬਾਬਾ ਸ਼ਿਆਮ ਜੀ ਦੀ ਆਰਤੀ ਕੀਤੀ ਗਈ। ਇਸ ਮੌਕੇ ਟਰਸਟੀ ਮੁਨੀਸ਼ ਬਾਜ਼ਾਰੀ ਨੇ ਕਿਹਾ ਕਿ ਬਾਬਾ ਸ਼ਿਆਮ ਜੀ ਦੀ ਮਹਿਮਾ ਅਥਾਹ ਹੈ। ਜੋ ਵੀ ਇਸ ਮੰਦਿਰ ਵਿੱਚ 7 ਐਤਵਾਰ ਸੱਚੇ ਦਿਲ ਨਾਲ ਆਉਂਦਾ ਹੈ, ਬਾਬਾ ਸ਼ਿਆਮ ਜੀ ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਹਨ। ਇਸ ਮੌਕੇ ਵਿਜੇ ਗੋਇਲ, ਹਰੀਸ਼ ਗਰਗ, ਅਭਿਸ਼ੇਕ ਗੁਪਤਾ, ਸੰਦੀਪ ਗੋਇਲ, ਅਤੁਲ ਵਾਲੀਆ, BK Sharma, Naresh Agarwal, Sunil Goyal, Chandeshwar Bhardwaj, ਜੈ ਭਗਵਾਨ ਗੋਇਲ ਆਦਿ ਮੌਜੂਦ ਸਨ।